ਸੀਪੀਆਈਐਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਜਿੰਦਾਬਾਦ, ਹੱਕਾਂ ਲਈ ਜੋ ਲੜਦੇ ਲੋਕ ਜਿੰਦਾਬਾਦ, ਹੱਕਾਂ ਲਈ ਜੋ ਲੜਦੇ ਲੋਕ।
ਦੇ ਰਹਿਣ ਵਾਲੇ?
ਸਰ, ਪ੍ਰਤਾਪਪੁਰ ਦੇ।
ਹਾਂ, ਕੀ ਗੱਲਬਾਤ ਕੀ ਹੋਈ ਹੈ?
ਸਰ, ਸਾਡੀ ਨਾ ਲੇਬਰ ਕਾਰਡ ਬਣੇ ਆ, ਅਸੀਂ ਨਾ ਭੱਠੇ ਦਾ ਕੰਮ ਕਰਦੇ ਆ ਜੀ। ਹਾਂਜੀ, ਉਹਦੇ ਵਿੱਚ ਲੇਬਰ ਕਾਰਡ ਦੇ ਵਿੱਚ ਮੇਰਾ ਨਾਮ ਆ ਤੇ ਇਸ ਕਰਕੇ ਮੇਰੀ ਮਾਤਾ ਦਾ ਵੀ ਨਾਮ ਆ। ਇਸ ਕਰਕੇ ਮੈਡਮ ਹੁਣਾਂ ਕੋ ਆਇਆ ਵੀ ਮੈਡਮ ਜੀ, ਸਾਡੀ ਇਦਾਂ ਗ੍ਰਾਂਟ ਆਈ ਆ ਤੇ ਮੈਡਮ ਹੁਣਾਂ ਨੇ ਸਾਨੂੰ ਬਹੁਤ ਖੱਜਲ ਖਰਾਬੀ ਕੀਤੀ ਆ। ਕੁਝ ਹੋ ਚੱਲੇ 5-7 ਮਹੀਨੇ ਹੋ ਚੱਲੇ ਆ, ਸਾਨੂੰ ਕਦੀ ਕੁਝ ਆਂਦੇ ਲੈ ਕੇ ਆਓ, ਕਦੀ ਕੁਝ ਲੈ ਕੇ ਆਓ। ਹੁਣ ਫਿਰ ਮੈਂ ਇਹਨਾਂ ਨੂੰ ਸਰ ਹੁਣਾਂ ਕੋ ਗਿਆ ਹਾਂ ਤੇ ਇਹਨਾਂ ਦੇ ਗਾੜੀ ਬੇਨਤੀ ਅਰਜ਼ ਕੀਤੀ ਹੈ। ਇਹ ਆਂਦੇ ਵੀ ਤੁਹਾਡਾ ਹੱਕ ਅਸੀਂ ਤੁਹਾਨੂੰ ਦਵਾਵਾਂਗੇ ਤੇ ਜਿਹੜੀ ਗ੍ਰਾਂਟ ਆਈ ਆ ਸਰ, ਉਹ ਸਾਨੂੰ ਮਿਲਣੀ ਚਾਹੀਦੀ ਆ ਕਿਉਂਕਿ ਉਹ 'ਤੇ ਸਾਡਾ ਹੱਕ ਆ ਤੇ ਬਸ ਇੰਨੀ।
ਜਿਹੜੇ ਤੁਹਾਡੇ ਮਾਤਾ ਪਿਤਾ ਹੈਗੇ ਨੇ?
ਹਾਂ, ਨਹੀਂ ਜੀ, ਉਹਨਾਂ ਦੀ ਡੈਥ ਹੋ ਗਈ ਹੈ ਜੀ।
ਅੱਛਾ, ਉਸ ਦੀ ਐਕਸ ਗ੍ਰੇਸ਼ੀਆ ਜਿਹੜੀ ਗ੍ਰਾਂਟ ਉਹਨੂੰ ਤੁਹਾਨੂੰ ਮਿਲਣੀ ਹੈ?
ਹਾਂਜੀ ਸਰ।
ਤੇ ਹਾਲੇ ਤੱਕ ਮਿਲੀ ਨਹੀਂ?
ਨਹੀਂ ਸਰ।
ਹੁਣ ਕੀ ਕਹਿੰਦੇ ਬੈਂਕ ਵਾਲੇ?
ਸਰ, ਇਹਨਾਂ ਨੇ ਬੜੀ ਖੱਜਲ ਖਰਾਬੀ, ਕਦੀ ਮੈਨੂੰ ਆਂਦੇ ਤੁਸੀਂ ਇੱਕ ਆਈਡੀ ਸੈਂਡ ਕਰਵਾ ਦਿਓ, ਕਦੀ ਆਂਦੇ ਆਪਣਾ ਉਹ ਵਾਲੀਵਾਰ ਸਰਟੀਫਿਕੇਟ ਬਣਾ ਕੇ ਲਿਆਓ, ਕਦੀ ਆਂਦੇ ਉਹ ਕਦੀ ਲੈਟਰ ਪੈਡ ਲਿਖਾ ਕੇ ਲਿਆਓ, ਕਦੀ ਕੁਝ ਕਦੀ ਕੁਝ। ਸਰ, ਇਹਨਾਂ ਨੇ ਬਹੁਤ ਖੱਜਲ ਖਰਾਬੀ ਕੀਤੀ।
ਅੱਜ ਤੁਹਾਡੀ ਹੈਲਪ ਲਈ ਕੌਣ ਪਹੁੰਚਿਆ?
ਸਰ, ਆਪਣੇ ਪਰਿਵਾਰ ਆਇਆ ਸਾਰਾ, ਸਾਰਾ ਆਪਣਾ ਪਰਿਵਾਰ ਹੀ ਹੈ ਜੀ।
ਸੀਪੀਆਈਐਮ।
ਹਾਂਜੀ।
ਪੁਲਿਸ ਵਾਲਿਆਂ ਦੇ ਦਖਲਅੰਦਾਜ਼ੀ ਦੇ ਨਾਲ ਮੈਨੇਜਰ ਨਾਲ ਗੱਲਬਾਤ ਹੋਈ ਆ ਔਰ ਮੈਨੇਜਰ ਨੇ ਭਰੋਸਾ ਦਵਾਇਆ ਕਿ ਮੈਂ ਇਹ ਪੇਮੈਂਟ ਜਿਹੜੀ ਆ ਉੱਪਰੋਂ ਨੋ ਓਬਜੈਕਸ਼ਨ ਲੈ ਕੇ ਹਫ਼ਤੇ ਵਿੱਚ ਕਰ ਦੂੰਗਾ, ਦਾ ਰਿਮਾਈਂਡਰ ਸਾਨੂੰ ਦੇ ਦਿੱਤਾ। ਇੱਕ ਕਾਪੀ ਅੱਜ ਹੋਰ ਭੇਜਣਗੇ।
ਮਾਮਲਾ ਕੀ ਸੀ?
ਮਾਮਲਾ ਵਰਕਰ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਐਕਸ ਗ੍ਰੇਸ਼ੀਆ ਗ੍ਰਾਂਟ ਜਿਹੜੀ ਪਰਿਵਾਰ ਲਈ ਹੁੰਦੀ ਆ, ਉਹ 2 ਲੱਖ ਦੀ ਰਾਸ਼ੀ ਆਈ ਆ 23 ਦੇ ਵਿੱਚ, ਅੱਜ ਤੱਕ ਉਹ ਦਿੱਤੇ ਨਹੀਂ। ਉਹ ਪੇਮੈਂਟ ਲੈਣ ਲਈ ਅੱਜ ਇੱਥੇ ਧਰਨਾ ਰੱਖਿਆ ਸੀ ਤੇ ਉਹ ਧਰਨੇ ਤੋਂ ਪਹਿਲਾਂ ਹੀ ਇਹ ਗੱਲਬਾਤ ਹੋਈ ਆ ਵੀ ਅਸੀਂ ਇਹਨਾਂ ਦੀ ਪੇਮੈਂਟ ਕਰ ਦਾਂਗੇ। ਇਸ ਕਰਕੇ ਅੱਜ ਇਹਨਾਂ ਨੂੰ ਮੌਕਾ ਦੇ ਕੇ ਜਾ ਰਹੇ ਆ 15 ਦਿਨ ਦਾ। ਜੇ 15 ਦਿਨ 'ਚ ਪੇਮੈਂਟ ਨਾ ਹੋਈ, ਫਿਰ ਆ ਕੇ ਦਫ਼ਤਰ ਇਹਨੂੰ ਬੈਂਕ ਨੂੰ ਘੇਰਾਂਗੇ।
ਇਹ ਜੀ ਲੇਬਰ ਦੇ ਸੰਬੰਧੀ ਕੋਈ ਇੱਥੇ ਪੇਮੈਂਟ ਸੀ।
ਨਾਮ ਦੱਸ ਦਿਓ।
ਮੈਂ ਸੀਪੀਆਈਐਮ ਤੋਂ ਕਾਮਰੇਡ ਵਿਜੇ ਜੀ। ਵੀ ਲੇਬਰ ਦੇ ਸੰਬੰਧੀ ਕੋਈ ਕੁਝ ਦਿੱਕਤਾਂ ਹੈਗੀਆਂ ਸੀ, ਜੋ ਬੈਂਕ ਮੈਨੇਜਰ ਨੇ ਸਾਡੇ ਸੀਨੀਅਰ ਅਧਿਕਾਰੀ ਤੇ ਪੁਲਿਸ ਅਧਿਕਾਰੀਆਂ ਦੇ ਦਖਲਅੰਦਾਜ਼ੀ ਦੇ ਨਾਲ ਸੋਲਵ ਕਰਤਾ ਤੇ ਅਸੀਂ 15 ਦਿਨਾਂ ਦੇ ਬਾਅਦ ਉਹਨਾਂ ਨੇ ਕਿਹਾ ਵੀ 15 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਕੰਮ ਹੋ ਜਾਏਗਾ ਜੀ।
ਠੀਕ ਹੈ। ਕੀ ਨਾਮ ਹੈ ਜੀ?
ਮੈਂ ਜਸਵੰਤ ਸਿੰਘ ਜੀ, ਕਾਮਰੇਡ ਜਸਵੰਤ ਸਿੰਘ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਥੇ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਦਫ਼ਤਰ ਹੈ ਕਮਿਊਨਿਸਟ ਪਾਰਟੀ ਸੀਪੀਐਮ ਦੇ, ਜਦੋਂ ਕਿਸੇ ਦਾ ਧੱਕਾ ਹੁੰਦਾ, ਜਦੋਂ ਕੋਈ ਪਾਰਟੀ ਉਹਦੀ ਬਾਂਹ ਨਹੀਂ ਫੜਦੀ, ਉਹ ਮਜਬੂਰ ਹੋ ਕੇ ਸਾਡੇ ਦਫ਼ਤਰਾਂ ਤੇ ਆਉਂਦੇ ਆ, ਜਿਨ੍ਹਾਂ ਨੂੰ ਲੋਕਾਂ ਨੂੰ ਅਸੀਂ ਜਾਣਦੇ ਵੀ ਨਹੀਂ ਹੁੰਦੇ। ਉਹ ਸਾਡੇ ਕੋਲ ਆਉਂਦੇ ਆ ਜੀ ਭਈ ਆਹ ਸਾਡੀ ਮਦਦ ਕਰੋ। ਅਸੀਂ ਬਿਨਾਂ ਸੋਚੇ ਸਮਝੇ, ਬਿਨਾਂ ਵਾਕਫੀ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਉਹ ਮੁਲਾਜ਼ਮ ਦੀ ਆਪਾਂ ਮਦਦ ਕਰੀਦੀ ਆ, ਉਹਦੇ ਨਾਲ ਸਾਰੀ ਪਾਰਟੀ ਤੁਰਦੀ ਆ। ਉਹਨੂੰ ਜਿੰਨਾ ਚਿਰ ਹੱਕ ਨਾ ਮਿਲੇ, ਓਨਾ ਚਿਰ ਸਾਡੀ ਲੜਾਈ ਜਿਹੜੀ ਆ ਉਹ ਜਾਰੀ ਰਹਿੰਦੀ ਆ। ਔਰ ਅਸੀਂ ਅਖੀਰ ਤੱਕ ਇਹ ਗੱਲ ਕਹਿੰਦੇ ਆ, 15 ਦਿਨਾਂ ਦਾ ਟਾਈਮ ਦਿੱਤਾ, ਅਸੀਂ 15 ਦਿਨਾਂ ਦੇ ਵਿੱਚ ਤਿਆਰੀ ਕਰਾਂਗੇ। ਜੇ ਇਹਨਾਂ ਕੋਈ ਨਾ ਕੰਮ ਕੀਤਾ, ਫਿਰ ਅਸੀਂ ਠੋਸ ਕਦਮ ਜਿਹੜਾ ਸਖਤ ਕਦਮ ਚੁੱਕਾਂਗੇ।
ਇਹਨਾਂ ਦਾ ਕੋਈ ਐਕਸ ਗ੍ਰੇਸ਼ੀਆ ਗ੍ਰਾਂਟ ਦਾ ਡਿਸਪਿਊਟ ਸੀ। ਬੈਂਕ ਵਾਲਿਆਂ ਨੇ ਉਹਦਾ ਹਾਈ ਅਥਾਰਟੀ ਨੂੰ ਉਹਦੇ ਬਾਰੇ ਲੈਟਰ ਲਿਖੀ ਆ, ਉਹਦੀ ਅਪਰੂਵਲ ਆ ਜਾਂਦੀ ਆ, ਅੱਜ ਆਈ ਕੱਲ੍ਹ ਆਈ, ਤੇ ਉਹ ਇਹਨਾਂ ਦੇ ਐਕਸ ਗ੍ਰੇਸ਼ੀਆ ਗ੍ਰਾਂਟ ਉਹਨਾਂ ਦੇ ਅਕਾਊਂਟ 'ਚ ਪੈ ਜੂਗੀ। ਮਸਲਾ ਸੌਰਟ ਆਊਟ ਹੋ ਗਿਆ ਜੀ।
ਪਰ ਕਾਫੀ ਸਵੇਰ ਤੋਂ ਹੀ ਇਹ ਲੋਕ ਖੜੇ ਸਨ ਔਰ ਲੋਕ ਕਹਿੰਦੇ ਸੀ ਅਸੀਂ ਰੋਸ ਪ੍ਰਦਰਸ਼ਨ ਵੱਡੇ ਪੱਧਰ ਤੇ ਕਰਨਾ ਹੈ, ਤੇ ਕਿਵੇਂ ਦੇਖਦੇ ਹੋ?
ਇਹਨਾਂ ਦਾ ਦੋਨਾਂ ਪਾਰਟੀਆਂ ਦਾ ਆਪਸ 'ਚ ਹੋ ਗਿਆ ਜੀ, ਇਹਨਾਂ ਦਾ ਸੌਰਟ ਆਊਟ ਹੋ ਗਿਆ। ਜਿਹੜਾ ਕੋਈ ਉਹਨਾਂ ਨੂੰ ਕੋਈ ਮਿਸਅੰਡਰਸਟੈਂਡਿੰਗ ਹੀ, ਉਹ ਕਲੀਅਰ ਹੋ ਗਈ ਹੈ ਜੀ।